ਸੇਂਟ ਸੋਲਜਰ ਇਲੀਟ ਕਾਂਨਵੈਂਟ ਸਕੂਲ ਜੰਡਿਆਲਾ ਗੁਰੂ ਵਿਖੇ ਵੀਹ ਅਪ੍ਰੈਲ ਤੱਕ ਚੱਲਣ ਵਾਲੇ ਫਾਇਰ ਹਫਤਾ ਸੰਪੰਨ। ਜੀ ਦੱਸ ਦਈਏ ਕਿ ਫਾਇਰ ਬ੍ਰਿਗੇਡ ਜੰਡਿਆਲਾ ਗੁਰੂ ਵੱਲੋਂ ਕੇਂਦਰੀ ਗ੍ਰਹਿ ਮੰਤਰਾਲੇ ਅਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਅੱਗ ਦੀ ਸੁਰੱਖਿਆ ਨੂੰ ਯਕੀਨੀ ਬਣਾਓ, ਰਾਸ਼ਟਰ ਨਿਰਮਾਣ ਵਿੱਚ ਯੋਗਦਾਨ ਪਾਓ ਦੇ ਸਲੋਗਨ ਨਾਲ ਵੀਹ ਅਪ੍ਰੈਲ ਤੱਕ ਚੱਲਣ ਵਾਲੇ ਫਾਇਰ ਹਫਤੇ ਦਾ ਅੱਜ ਆਖਰੀ ਦਿਨ ਮਨਾਇਆ ਗਿਆ। ਇਸ ਮੌਕੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਤੇ ਸਮੂਹ ਫਾਇਰ ਸਟਾਫ ਵੱਲੋਂ ਮੌਨ ਧਾਰ ਕੇ ਫਾਇਰ ਬ੍ਰਿਗੇਡ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ।
ਅੱਜ ਦਾ ਫੰਕਸ਼ਨ ਜੀ, ਸਾਡੇ ਭਾਰਤ ਸਰਕਾਰ ਵੱਲੋਂ ਹਰ ਸਾਲ ਇੰਡੀਆ ਦੇ ਵਿੱਚ ਇੱਕ ਫਾਇਰ ਸੇਫਟੀ ਵੀਕ ਮਨਾਇਆ ਜਾਂਦਾ ਹੈ, ਜੋ ਪਿਛਲੇ ਸਮੇਂ ਦੇ ਵਿੱਚ ਉੱਨੀ ਸੌ ਚੁਤਾਲੀ ਦੇ ਵਿੱਚ ਇੱਕ ਬੰਬੇ ਬੰਦਰਗਾਹ 'ਤੇ ਇੱਕ ਜੰਗੀ ਜਹਾਜ਼ ਦੇ ਵਿੱਚ ਬੜਾ ਵੱਡਾ ਬਲਾਸਟ ਹੋਇਆ ਸੀਗਾ। ਉਹਦੇ ਵਿੱਚ ਸਾਡੇ ਫਾਇਰ ਫਾਈਟਿੰਗ ਕਰਦੇ ਹੋਏ ਜਵਾਨ ਜਿਹੜੇ ਛਿਆਹਠ ਦੇ ਕਰੀਬ ਜਿਹੜੇ ਸ਼ਹੀਦ ਹੋ ਗਏ ਸੀਗੇ ਤੇ ਟੋਟਲ ਹੋਰ ਅਦਰ ਫੋਰਸਾਂ ਦੇ ਵਿੱਚ ਮਿਲਾ ਕੇ ਦੋ ਸੌ ਤਰਤਾਲੀ ਜਿਹੜੇ ਜਵਾਨ, ਜਿਵੇਂ ਆਰਮੀ, ਸ਼ਿਪ ਦੇ ਕਰਿਊ ਦੇ ਮੈਂਬਰ, ਉੱਥੋਂ ਲੋਕਲ ਫਾਇਰ ਬ੍ਰਿਗੇਡ ਦੇ ਮੈਂਬਰ, ਇਹ ਟੋਟਲ ਦੋ ਸੌ ਤਰਤਾਲੀ ਬੰਦੇ ਮਾਰੇ ਗਏ ਸੀ। ਤੇ ਪੰਜਾਬ ਸਰਕਾਰ ਵੱਲੋਂ ਮਿਲ ਕੇ ਜਿੱਦਾਂ ਹੋਰ ਵੀ ਪੰਜਾਬ ਦੇ ਵਿੱਚ, ਭਾਰਤ ਵਿੱਚ ਜਿੱਥੇ ਵੀ ਕਿਤੇ ਭਾਰਤ ਅੱਗ ਬੁਝਾਉਂਦੇ ਆਪਣੇ ਫਾਇਰ ਦੇ ਜਵਾਨ ਸ਼ਹੀਦ ਹੋਏ ਆ, ਉਹਨਾਂ ਦੀ ਯਾਦ ਵਿੱਚ ਹਰ ਸਾਲ ਇਹ ਜਿਹੜਾ ਹਫ਼ਤਾ ਇੱਕ ਮਨਾਇਆ ਜਾਂਦਾ ਚੌਦਾਂ ਅਪ੍ਰੈਲ ਤੋਂ ਵੀਹ ਅਪ੍ਰੈਲ ਤੱਕ। ਉਹਦੇ ਵਿੱਚ ਲੋਕਾਂ ਨੂੰ ਅੱਗ ਦੀਆਂ ਘਟਨਾਵਾਂ ਤੋਂ ਬਚਣ ਵਾਸਤੇ ਜਾਗਰੂਕ ਕਰਾਇਆ ਜਾਂਦਾ ਜੀ।
ਕੀ ਮ- ਮੁੱਖ ਮਕਸਦ ਕੀ ਹੈਗਾ ਜੀ ਇਹਦਾ?
ਮੁੱਖ ਮਕਸਦ ਇਹ ਹੈ ਕਿ ਜਿਵੇਂ ਅੱਜ ਕੱਲ੍ਹ ਇੰਡਸਟਰੀ ਵੱਧ ਰਹੀ ਹੈ, ਹਰ ਪਾਸੇ ਆਪਾਂ ਇਹਦਾ ਵਾਧਾ ਹੋ ਰਿਹਾ ਹੈ, ਤੇ ਉਹਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਾਇਆ ਜਾਵੇ ਕਿ ਜੇਕਰ ਕਿਤੇ ਫਾਇਰ ਦਾ ਕੋਈ ਇੰਸੀਡੈਂਟ ਹੁੰਦਾ ਹੈ ਤਾਂ ਉਹਨੂੰ ਆਪਾਂ ਮੌਕੇ 'ਤੇ ਕਿਵੇਂ ਕਾਬੂ ਕਰਨਾ ਹੈ।
ਕਿਸ ਤਰ੍ਹਾਂ ਦਾ ਬੱਚਿਆਂ ਦਾ ਰਿਸਪੌਂਸ ਮਿਲਿਆ ਹੈ?
ਬਹੁਤ ਵਧੀਆ ਮਿਲਿਆ ਜੀ ਬੱਚਿਆਂ ਦਾ। ਬੜੀ ਗਰਮੀ ਸੀ, ਬੱਚੇ ਬੜਾ ਮਨ ਲਾ ਕੇ ਬੈਠੇ ਰਹੇ ਤੇ ਬੜਾ ਹੀ ਧੰਨਵਾਦ ਆ ਇੱਥੋਂ ਦੇ ਸਕੂਲ ਦੇ ਮੈਨੇਜਮੈਂਟ ਦਾ, ਪ੍ਰਿੰਸੀਪਲ ਸਾਹਿਬ ਜੀ ਦਾ, ਸਰਦਾਰ ਮੰਗਲ ਸਿੰਘ ਸਾਡੇ ਨਾਲ ਨੇ, ਇਹਨਾਂ ਦਾ ਬੜਾ ਵਧੀਆ ਸਾਨੂੰ ਇੱਥੋਂ ਦਾ ਰਿਸਪੌਂਸ ਮਿਲਿਆ ਜੀ ਇੱਥੋਂ ਦਾ।
ਇੱਕ ਦੋ ਟਿਪਸ ਦੱਸੋ ਕਿ ਕਿ ਬਚਣ ਵਾਸਤੇ ਸਾਨੂੰ ਵੀ ਦੱਸੋ ਕਿ ਕੀ ਹੈਗਾ ਬਚਾਅ ਵਾਸਤੇ।
ਟਿਪਸ ਇਹਦੇ ਤਾਂ ਬਹੁਤ ਸਾਰੇ ਨੇ ਜੀ। ਮੇਨ ਆ ਕਿ ਜਿਵੇਂ ਏ ਬੀ ਸੀ ਸਿਲੰਡਰ ਆਪਣੇ ਘਰਾਂ 'ਚ, ਚਾਹੇ ਦੁਕਾਨਾਂ 'ਚ, ਚਾਹੇ ਕੋਈ ਵੀ ਕਮਰਸ਼ੀਅਲ ਅਦਾਰੇ ਆਪਣੇ, ਉਹਨਾਂ ਦੇ ਵਿੱਚ ਸਾਨੂੰ ਫਾਇਰ ਸੇਫਟੀ ਦਾ ਜੋ ਐਨ ਬੀ ਸੀ ਕੋਡ ਮੁਤਾਬਕ ਸਾਨੂੰ ਇਹਦਾ ਅਰੇਂਜਮੈਂਟ ਕਰਨਾ ਚਾਹੀਦਾ ਹੈ, ਤਾਂ ਕਿ ਜੇਕਰ ਕੋਈ ਇੰਸੀਡੈਂਟ ਹੁੰਦਾ ਹੈ, ਦੇਖੋ ਕੋਈ ਵੀ ਫਾਇਰ ਆ ਇੱਕਦਮ ਨਹੀਂ ਸਾਰੇ ਲੱਗਦੀ, ਇੱਕ ਛੋਟੇ ਜਿਹੇ ਪੁਆਇੰਟ ਤੋਂ ਸ਼ੁਰੂ ਹੁੰਦੀ ਹੈ। ਤਾਂ ਉਹ ਜਦੋਂ ਇੱਦਾਂ ਦਾ ਕੋਈ ਫਾਇਰ ਹੁੰਦੀ ਹੈ, ਸਾਡੇ ਕੋਲ ਉਹਦਾ ਬੁਝਾਉਣ ਦਾ ਸਾਡੇ ਕੋਲ ਸਾਧਨ ਹੋਵੇਗਾ, ਅਰੇਂਜਮੈਂਟ ਕੀਤਾ ਹੋਵੇਗਾ, ਤਾਂ ਮੈਂ ਮੰਨਦਾ ਕਿ ਵੱਡਾ ਹਾਦਸਾ ਹੋਣ ਤੋਂ ਅਸੀਂ ਬਚਾ ਸਕਦੇ ਹਾਂ।
ਇਹ ਕਿੰਨੀ ਕੁ ਕੋਸਟ ਕਰਦਾ ਹੈ ਤੇ ਆਮ ਬੰਦੇ ਵਾਸਤੇ ਪਹੁੰਚ ਤੇ ਦ-
ਬਿਲਕੁਲ ਬੜੇ ਸਸਤੇ ਆ ਜੀ ਇਹ, ਦੋ ਕਿਲੋ 'ਚ ਵੀ ਆ ਜਾਂਦੇ ਆ, ਚਾਰ ਕੇ ਜੀ 'ਚ ਵੀ ਆ ਜਾਂਦੇ, ਛੇ ਕੇ ਜੀ ਵੀ ਆ ਜਾਂਦੇ ਆ, ਉਸ ਤੋਂ ਵੱਡੇ ਚਾਲੀ ਕੇ ਜੀ 'ਚ ਆ ਜਾਂਦੇ ਆ। ਇਹ ਕੋਈ ਜ਼ਿਆਦਾ ਨਹੀਂ, ਦੋ ਚਾਰ ਸੌ ਦੀ ਰੇਂਜ ਤੋਂ ਸ਼ੁਰੂ ਹੋ ਜਾਂਦੇ ਆ।
ਇਹ ਕਿੱਥੇ ਕਿੱਥੇ ਜ਼ਿਆਦਾ ਜ਼ਰੂਰੀ ਹੈ, ਜਿੱਥੇ ਪਬਲਿਕ ਜ਼ਿਆਦਾ ਜਾਂ ਘਰਾਂ ਵਿੱਚ ਵੀ ਲਾ ਸਕਦੇ ਆਪਾਂ?
ਦੇਖੋ, ਜਿਵੇਂ ਘਰਾਂ ਦੇ ਵਿੱਚ ਸਾਡੀ ਕਿਚਨ ਆ, ਅੱਜ ਕੱਲ੍ਹ ਜਿਵੇਂ ਆਪਾਂ ਐਲ ਪੀ ਜੀ ਗੱਲ ਕੀਤੀ ਆ ਗੈਸ ਦੀ, ਇਹ ਕਿਤੇ ਵੀ ਹਾਦਸਾ ਹੋ ਸਕਦਾ ਹੈ, ਘਰਾਂ ਦੇ ਵਿੱਚ ਹੈ ਹੀ ਆ। ਜਿਵੇਂ ਸਾਡੀਆਂ ਛੋਟੀਆਂ ਸ਼ਾਪ ਦੁਕਾਨਾਂ ਨੇ ਆਪਣੀਆਂ, ਉਹਨਾਂ ਦੇ ਵਿੱਚ ਆ ਪਿਛਲੇ ਵੀਕ ਦੀ ਗੱਲ ਆ ਜੀ, ਗੜ੍ਹ ਸ਼ੰਕਰ ਦੇ ਲਾਗੇ ਇੱਕ ਅੱਗ ਲੱਗੀ ਦੁਕਾਨ ਦੇ ਵਿੱਚ। ਸਾਡੀ ਗੱਡੀ ਮੰਗਾਈ, ਸਾਡੀ ਗੱਡੀ ਦਾ ਉੱਥੋਂ ਡਿਸਟੈਂਸ ਹੈਗਾ ਚਾਲੀ ਕਿਲੋਮੀਟਰ, ਉਤੋਂ ਲਾਗੇ ਕੋਈ ਫਾਇਰ ਦੀ ਕੋਈ ਬੁਝਾਉਣ ਵਾਲੀ ਕੋਈ ਸਟੇਸ਼ਨ ਹੈ ਨਹੀਂ। ਜੋ ਸਾਡੀ ਗੱਡੀ ਉੱਥੇ ਪਹੁੰਚਦੀ ਆ ਤੇ ਉਹ ਪੂਰੀ ਦੁਕਾਨ ਜਿਹੜੀ ਆ ਨਸ਼ਟ ਹੋ ਜਾਂਦੀ ਆ। ਤੇ ਜੇਕਰ ਉਹਨਾਂ ਦੇ ਕੋਲ ਕੋਈ ਇੱਦਾਂ ਦਾ ਆਪਣਾ ਸਾਧਨ ਹੁੰਦਾ ਤੇ ਸ਼ਾਇਦ ਇੰਨਾ ਵੱਡਾ ਨੁਕਸਾਨ ਨਾ ਹੁੰਦਾ।
ਠੀਕ ਹੈ ਜੀ, thank you. ਜਿਹੜਾ ਉਪਰਾਲਾ ਤੁਹਾਡੇ ਸਕੂਲ ਵਿੱਚ ਕਰਾਇਆ ਗਿਆ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗਾ?
ਅ, ਪੰਜਾਬ ਸਰਕਾਰ ਵੱਲੋਂ ਫਾਇਰ ਸੇਫਟੀ ਵੀਕ ਜਿਹੜਾ ਮਨਾਇਆ ਜਾ ਰਿਹਾ ਹੈ, ਇਹ ਉਹਨਾਂ ਜਾਂਬਾਜ਼ ਸ਼ਹੀਦਾਂ ਨੂੰ ਸ਼ਰਧਾਂਜਲੀ ਹੈ ਜਿਹੜੇ ਫਾਇਰ ਦੇ ਵਿੱਚ ਕੰਮ ਕਰਦਿਆਂ ਜਿਨ੍ਹਾਂ ਨੇ ਜਾਨਾਂ ਦਿੱਤੀਆਂ, ਉਹਨਾਂ ਨੂੰ ਯਾਦ ਕਰਨ ਵਾਸਤੇ ਉਪਰਾਲਾ ਹੈ। ਬਹੁਤ ਅੱਛਾ ਉਪਰਾਲਾ ਹੈ ਔਰ ਜਾਣਕਾਰੀ ਦੇਣਾ ਬੱਚਿਆਂ ਨੂੰ, ਬੱਚਿਆਂ ਨੂੰ ਇਕੱਠਿਆਂ ਕਰਕੇ ਕਿ ਕਿਹੜੇ ਕਿਹੜੇ ਸਟੈਪਸ ਨੇ ਜਿਹੜੇ ਯਾਦ ਰੱਖਣੇ ਚਾਹੀਦੇ ਆ ਔਰ ਕਿਹੜੇ ਕਿਹੜੀਆਂ ਚੇਤਾਵਨੀਆਂ ਨੇ ਸਾਡੇ ਸਾਹਮਣੇ, ਉਹਨਾਂ ਨੂੰ ਅਸੀਂ ਜੇ ਠੀਕ ਢੰਗ ਨਾਲ ਰੱਖੀਏ ਤਾਂ ਫਿਰ ਇਹਦੇ ਤੋਂ ਬਚਿਆ ਜਾ ਸਕਦਾ। ਜਿਵੇਂ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ, ਜੇ ਹਰ ਘਰ ਦੇ ਵਿੱਚ ਮੰਨ ਲਾ ਇੱਕ ਸਿਲੰਡਰ, ਵੱਧ ਤੋਂ ਵੱਧ ਸਿਲੰਡਰ ਬਾਈ ਤੇਈ ਸੌ ਪੱਚੀ ਸੌ ਰੁਪਏ ਦਾ ਸਿਲੰਡਰ ਹੁੰਦਾ ਹੈ, ਹਰ ਦੁਕਾਨ 'ਚ ਇੱਕ ਸਿਲੰਡਰ ਹੋਣਾ ਚਾਹੀਦਾ। ਸਕੂਲਾਂ ਵਿੱਚ ਸਿਲੰਡਰ ਹੋਣੇ ਚਾਹੀਦੇ ਆ, ਬੱਸਾਂ ਸਿਲੰਡਰ ਹੋਣੇ ਚਾਹੀਦੇ ਆ, ਜਿਹਦੇ ਨਾਲ ਕਿਤੇ ਬਾਈ ਚਾਂਸ ਕੋਈ ਹਾਦਸਾ ਵਾਪਰੇ ਤਾਂ ਉਸੇ ਵੇਲੇ ਉਹਨੂੰ ਆਪਰੇਟ ਕਰਕੇ ਅੱਗ ਬੁਝਾਈ ਜਾ ਸਕਦੀ ਹੈ। ਔਰ ਅਗਰ ਮੁੱਢਲੀ ਸਟੇਜ ਦੇ ਉੱਤੇ ਅਸੀਂ ਐਕਟਿਵ ਹੋਵਾਂਗੇ ਤਾਂ ਅੱਗ ਜਿਹੜੀ ਆ ਉਹਦਾ ਬਚਾਅ ਕੀਤਾ ਜਾ ਸਕਦਾ ਹੈ। ਜਦੋਂ ਅਸੀਂ ਲੰਬੇ ਸਮੇਂ 'ਤੇ ਇਹ ਉਡੀਕਦੇ ਰਹਾਂਗੇ ਕਦੋਂ ਫਾਇਰ ਬ੍ਰਿਗੇਡ ਦੀ ਟੀਮ ਆਵੇ, ਕਦੋਂ ਅਸੀਂ ਐਕਟਿਵ ਹੋਈਏ, ਓਨੇ ਚਿਰ ਸਾਰਾ ਨੁਕਸਾਨ ਹੋ ਗਿਆ ਹੁੰਦਾ। ਤਾਂ ਫਾਇਰ ਬ੍ਰਿਗੇਡ ਦੇ ਵਿੱਚ ਮੈਨੂੰ ਹੋਰ ਵੀ ਖੁਸ਼ੀ ਆ ਕਿ ਮੇਰੇ ਸਕੂਲ ਦੇ ਦੋ ਵਿਦਿਆਰਥੀ ਜਿਹੜੇ ਆ ਇਸ ਟੀਮ ਦੇ ਵਿੱਚੋਂ ਮੈਂਬਰ ਨੇ, ਜੈਦੀਪ ਸਿੰਘ ਔਰ ਅਰਸ਼ਦੀਪ ਸਿੰਘ। ਉਹ ਮੇਰੇ ਕੋਲ ਇੱਥੋਂ ਪੜ੍ਹ ਕੇ ਗਏ ਆ ਔਰ ਉਹ ਫਾਇਰ ਸੇਫਟੀ ਜਿਹੜੀ ਟੀਮ ਆ ਉਹਦੇ ਮੈਂਬਰ ਆ। ਮੈਨੂੰ ਬੜੀ ਖੁਸ਼ੀ ਹੈ। ਅੱਜ ਸਾਡੇ ਸਕੂਲ ਨੂੰ ਹਰ ਸਾਲ ਕੋਈ ਨਾ ਕੋਈ ਨਵੀਆਂ ਗੱਲਾਂ ਮਿਲਦੀਆਂ ਨੇ, ਹਰ ਡਿਪਾਰਟਮੈਂਟ 'ਚ ਸਾਡੇ ਬੱਚੇ ਜਾ ਰਹੇ ਆ। ਤਾਂ ਮੈਂ ਧੰਨਵਾਦੀ ਹਾਂ ਸੁ- ਸੁਭਾਸ਼ ਸਿੰਘ ਜੀ ਦਾ ਕਿ ਜਿਨ੍ਹਾਂ ਨੇ ਬੱਚਿਆਂ ਨਾਲ ਵਧੀਆ ਵਡਮੁੱਲੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਔਰ ਉਹਨਾਂ ਨੂੰ ਗਾਈਡ ਕੀਤਾ ਕਿ ਬੱਚੇ ਆਪਣੇ ਮਾਪਿਆਂ ਨੂੰ ਜਾ ਕੇ ਦੱਸਣ ਕਿ ਸ- ਜਿਹੜਾ ਅਸੀਂ ਵੀਕ ਮਨਾ ਰਹੇ ਹਾਂ, ਇਹ 'ਚ ਕਿਹੜੀਆਂ ਕਿਹੜੀਆਂ ਘਰਾਂ ਵਿੱਚ ਵੀ ਅਸੀਂ ਚੌਕਸ ਰਹੀਏ ਤਾਂ ਕਿ ਇਸ ਤੋਂ ਬਚਿਆ ਜਾ ਸਕੇ।
Thank you. ਉਹ ਇਹੋ ਜਿਹੇ ਜਿਸ ਤਰ੍ਹਾਂ ਅੱਗ ਲੱਗਣ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਵਾ, ਇਸ ਦੇ ਬਚਾਅ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ?
ਸਭ ਤੋਂ ਪਹਿਲਾਂ ਜੀ ਸਾਨੂੰ ਆਪਣੇ ਇਸ ਬਚਾਅ ਵਾਸਤੇ ਜੀ ਫਾਇਰ ਸਟੇਸ਼ਨ 'ਤੇ ਇੱਕ ਸੌ ਇੱਕ ਨੰਬਰ ਜਿਹੜਾ ਜਾਰੀ ਕੀਤਾ ਆ, ਸਾਨੂੰ ਉੱਤੇ ਕਾਲ ਕਰਨੀ ਚਾਹੀਦੀ ਆ। ਉਸ ਤੋਂ ਉਪਰੰਤ ਅਸੀਂ ਇਹ ਹਰ ਕਿਸੇ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਦੇ ਕੋਈ ਕਮਰਸ਼ੀਅਲ ਅਦਾਰੇ ਆ ਜਾਂ ਕੋਈ ਵੀ ਛੋਟੀ ਵੱਡੀ ਕਿਸੇ ਕਿਸਮ ਦਾ ਘਰ ਜਾਂ ਕੋਈ ਦੁਕਾਨ ਹੈਗੀ ਆ, ਉਹ ਜ਼ਰੂਰ ਆਪਣੇ ਫਾਇਰ ਜਿਹੜੇ ਸਿਲੰਡਰ ਹੈਗੇ ਆ, ਉਹ ਸਾਨੂੰ ਹਰ ਤਰ੍ਹਾਂ ਦੀ ਰੇਂਜ 'ਚ ਮਿਲ ਜਾਂਦੇ ਆ, ਜੋ ਵੀ ਜੋ ਕਿ ਤੁਹਾਡੀ ਰੇਂਜ ਵਿੱਚ ਹੁੰਦੇ ਹਨ। ਅਤੇ ਸੋ ਆਪਾਂ ਆਪਣਾ ਇਹ ਮੁੱਢਲਾ ਪ੍ਰਬੰਧ ਜ਼ਰੂਰ ਕਰਕੇ ਰੱਖਣ ਜੀ, ਤਾਂ ਜੋ ਛੋਟੇ ਜਿਹੇ ਸ਼ਾਰਟ ਤੋਂ ਕਾਬੂ ਕਰਨ ਵਾਸਤੇ ਮੌਕੇ 'ਤੇ ਚੀਜ਼ ਨੂੰ ਕਵਰ ਕੀਤਾ ਜਾ ਸਕੇ।
ਨਗਰ ਕੌਂਸਲ ਵੱਲੋਂ ਕੋਈ ਨੰਬਰ ਜਾਰੀ ਕੀਤਾ ਗਿਆ ਫਾਇਰ ਬ੍ਰਿਗੇਡ?
ਹਾਂਜੀ, ਬਿਲਕੁਲ ਨੰਬਰ ਜਾਰੀ ਕੀਤਾ ਗਿਆ ਜੀ ਨਗਰ ਕੌਂਸਲ ਵੱਲੋਂ ਜੀ।
ਦੱਸੋ ਜੀ।
ਬੋਲੋ।
ਹਾਂਜੀ, ਸਾਡਾ ਨੰਬਰ ਜੀ ਜ਼ੀਰੋ ਇੱਕ ਤਿੰਨ ਤਿੰਨ ਜੀ ਨੱਬੇ ਬਾਨਵੇਂ ਇੱਕ ਸੌ ਉਨੱਤੀ ਬਾਨਵੇਂ ਇੱਕ ਸੌ ਇੱਕ।
ਯਾਦ ਕਰ ਲਓ। ਤੁਸੀਂ ਦੱਸੋ, ਤੁਸੀਂ ਬੋਲੋ।
ਚੱਲ ਬੋਲੋ।
ਹਾਂਜੀ ਭਾਈ, ਦੱਸੋ ਭਾਈ, ਕਿਹੜਾ ਨੰਬਰ ਹੈ ਜੀ?
ਜ਼ੀਰੋ ਇੱਕ ਤਿੰਨ ਤਿੰਨ ਉਨੱਤੀ ਬਾਨਵੇਂ ਇੱਕ ਸੌ ਇੱਕ।
ਹਾਂਜੀ, ਇਸ ਨੰਬਰ ਤੇ
ਜੰਡਿਆਲਾ ਨਗਰ ਕੌਂਸਲ।
ਹਾਂਜੀ।
ਮੇਰਾ ਨਾਮ ਸ਼ਗੁਨਪ੍ਰੀਤ ਕੌਰ ਹੈ ਤੇ ਮੈਂ ਮੈਂ ਸੇਂਟ ਸੋਲਜਰ ਇਲੀਟ ਕਾਂਨਵੈਂਟ ਸਕੂਲ ਦੀ ਹਾਂ।
ਤੇ ਬੱਚੇ, ਅੱਜ ਜਿਹੜੀ ਜਾਣਕਾਰੀ ਦਿੱਤੀ ਹੈ, ਕੀ ਦਿੱਤੀ ਹੈ?
ਉਹਨਾਂ ਨੇ ਕਿਹਾ ਹੈ ਕਿ ਜਦੋਂ ਕੋਈ ਆਪਾਂ ਗੈਸ ਸਿਲੰਡਰ ਲੈਂਦੇ ਹਾਂ ਤੇ ਸਭ ਤੋਂ ਪਹਿਲਾਂ ਐਕਸਪਾਇਰੀ ਡੇਟ ਚੈੱਕ ਕਰਨੀ ਚਾਹੀਦੀ ਹੈ। ਜੇ ਐਕਸਪਾਇਰੀ ਡੇਟ ਨਹੀਂ ਚੈੱਕ ਕਰਦੇ ਆ ਤਾਂ ਫਿਰ ਕੋਈ ਗੈਸ ਸਿਲੰਡਰ ਫਟ ਵੀ ਸਕਦਾ ਹੈ।
ਇਹ ਇੱਕ ਮੈਸੇਜ ਕਿਸ ਤਰ੍ਹਾਂ ਘਰ ਜਾ ਕੇ ਦੱਸੋਗੇ?
ਹਾਂਜੀ।
ਤੇ ਹੋਰ ਕੀ ਸਿੱਖਿਆ?
ਸ਼ਾਬਾਸ਼ ਸ਼ਾਬਾਸ਼, ਹੋਰ ਕੀ ਹੈ?
ਹਾਂ, ਚਲੋ ਕੋਈ ਗੱਲ ਨਹੀਂ। ਕਿਹੜਾ ਸਕੂਲ ਹੈ?
ਸੈਂਟ ਸੋਲਜਰ ਕਾਂਨਵੈਂਟ ਸਕੂਲ।
ਅੱਜ ਕੀ ਜਾਣਕਾਰੀ ਮਿਲੀ ਹੈ?
ਗੈਸ ਦੇ ਬਾਰੇ, ਸਿਲੰਡਰ ਦੇ ਬਾਰੇ।
ਹਾਂ, ਕੀ ਦੱਸਿਆ ਤੁਹਾਨੂੰ?
ਉਹਨਾਂ ਨੇ ਦੱਸਿਆ ਕਿ ਐਕਸਪਾਇਰੀ ਡੇਟ ਵੇਖ ਕੇ, ਜੇ ਐਕਸਪਾਇਰੀ ਹੋਵੇ ਜਾਂ ਹੱਦ ਤੋਂ ਵੱਧ ਭਰਿਆ ਹੋਵੇ ਜਾਂ ਘੱਟ ਭਰਿਆ ਹੋਵੇ, ਕੋਈ ਵੀ ਦਿੱਕਤ ਹੋ ਸਕਦੀ ਹੈ ਅਤੇ ਗੈਸ ਗੂਸ ਫਟ ਸਕਦੀ ਹੈ ਅਤੇ ਉਹ ਇੰਝ।
ਹੋਰ?
ਹੋਰ ਕਹਿੰਦੇ ਤੁਸੀਂ ਆਪਣਾ ਸਿਲੰਡਰ ਦਾ ਚੈੱਕ ਕਰਕੇ ਵੇਖੋ ਅਤੇ ਤੁਸੀਂ ਜੋ ਹੈ ਉਹ ਧਿਆਨ ਰੱਖੋ।
ਹਾਂ, ਇੱਕ ਕਹਿ ਸਕਦੇ
ਜਿੱਦਾਂ ਕਿਚਨ ਹੋ ਗਿਆ ਅਤੇ ਹੋਰ।
ਆਪਣੇ ਸਕੂਲ 'ਚ ਹੈਗੇ ਨਾ?
ਹਾਂਜੀ।